ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਨਾਨਕ ਸਿੰਘ ਦੁਆਰਾ ਲਿਖਿਆ ਨਾਵਲ ਪਵਿੱਤਰ ਪਾਪੀ ਆਪਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੀਆਂ 14 ਕਿਸ਼ਤਾਂ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਪਿਛਲੇ ਭਾਗ ਦੇ ਵਿੱਚ ਅਸੀਂ ਸੁਣਿਆ ਸੀ ਕਿ ਵੀਨਾ ਦੇ ਮਨ ਦੀਆਂ ਤਾਰਾਂ ਇੱਕ ਵਾਰ ਫਿਰ ਸੁਰ ਹੋ ਕੇ ਸੰਗੀਤਕ ਗੁੰਜ਼ਾਰ ਪੈਦਾ ਕਰ ਰਹੀਆਂ ਹਨ, ਪਰ ਕੇਦਾਰ ਉਸ ਤੋਂ ਹਮੇਸ਼ਾ ਦੂਰੀ ਬਣਾ ਕੇ ਰੱਖਣ ਲੱਗ ਪਿਆ ਹੈ। ਉਸ ਨੇ ਸਿਗਰਟ ਪੀਣੀ ਵੀ ਸ਼ੁਰੂ ਕਰ ਦਿੱਤੀ ਹੈ, ਪਰ ਵੀਨੀ ਹਮੇਸ਼ਾ ਉਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੀ ਹੈ। ਇੱਕ ਦਿਨ ਲੰਮੀ ਵਾਰਤਾਲਾਪ ਤੋਂ ਬਾਅਦ ਕੇਦਾਰ ਵੀਨਾ ਨੂੰ ਦੱਸਦਾ ਹੈ ਕਿ ਪਾਪਾ ਜੀ ਦੀ ਚਿੱਠੀ ਆਈ ਸੀ, ਉਹ ਬਿਮਾਰ ਹਨ, ਸ਼ਾਇਦ ਵਿਆਹ ਤੇ ਨਾ ਆ ਸਕਣ। ਪਰ ਉਹ ਇਹ ਗੱਲ ਮਾਇਆ ਨੂੰ ਨਾ ਦੱਸਣ ਲਈ ਵੀਨਾ ਤੋਂ ਇਕਰਾਰ ਲੈ ਲੈਂਦਾ ਹੈ ਅਤੇ ਇਸ ਦੇ ਨਾਲ ਹੀ ਸ਼ੁਰੂ ਹੁੰਦਾ ਹੈ ਭਾਗ 15ਵਾਂ। ਵਿਆਹ ਦਾ ਦਿਨ ਛੇਕੜ ਆ ਪਹੁੰਚਾ, ਪਰ ਜਿਸ ਮਨੁੱਖ ਦੀ ਸਾਰੇ ਟੱਬਰ ਨੂੰ ਉਡੀਕ ਸੀ, ਉਹ ਨਹੀਂ ਆਇਆ। ਆਂਢੀ ਗੁਆਂਢੀ ਮੂੰਹ ਜੋੜ-ਜੋੜ ਕੇ ਗੱਲਾਂ ਕਰ ਰਹੇ ਸਨ, ਕਿੱਡੇ ਹਨੇਰ ਦੀ ਗੱਲ ਹੈ ਕਿ ਧੀ ਦਾ ਵਿਆਹ ਰਚਿਆ ਹੋਇਆ ਹੈ ਤੇ ਪਿਓ ਨੂੰ ਖੱਟਣ ਦੀ ਪਈ ਹੋਈ ਹੈ। ਭਲਾ ਚੌਂ ਦਿਨਾਂ ਲਈ ਆ ਨਹੀਂ ਸੀ ਸਕਦਾ? ਬੰਬਈ ਕੋਈ ਸਮੁੰਦਰੋਂ ਪਾਰ ਤਾਂ ਨਹੀਂ ਸੀ। ਇਧਰ ਕੇਦਾਰ ਦੇ ਹੀਲੇ ਬਹਾਨੇ ਜਿੰਨੇ ਕੁ ਉਹ ਕਰ ਸਕਦਾ ਸੀ, ਸਭ ਖਤਮ ਹੋ ਚੁੱਕੇ ਸਨ। ਕਈ ਵਾਰੀ ਉਹ ਬੈਠਾ-ਬੈਠਾ ਆਪਣੇ ਆਪ ਉੱਤੇ ਝੁੰਝਲਾ ਉੱਠਦਾ, ਮੈਂ ਇਹ ਕੀ ਮੁਸੀਬਤ ਸਹੇੜ ਲਈ ਮੁਫ਼ਤ ਦੀ? ਅਖੇ ਰਾਹ ਜਾਂਦੀ ਏ ਬਲਾਏ ਗਲ ਲੱਗ। ਪਰ ਹੁਣ ਕੀ ਬਣੇਗਾ? ਕੀ ਸਾਰਾ ਭੇਤ ਖੋਲ੍ਹ ਦਿਆਂ? ਪਰ ਅਜਿਹਾ ਕਰਨ ਨਾਲ ਮੇਰੀ ਪੋਜੀਸ਼ਨ ਕੀ ਰਹੇਗੀ? ਜਿਸ ਨੂੰ ਮੈਂ ਧਰਮ ਦੀ ਮਾਤਾ ਪ੍ਰਵਾਨ ਕਰ ਚੁੱਕਾ ਹਾਂ, ਕੀ ਉਸ ਦਾ ਰੋਮ-ਰੋਮ ਮੈਨੂੰ ਨਫ਼ਰਤ ਨਹੀਂ ਕਰਨ ਲੱਗ ਪਵੇਗਾ? ਕੀ ਪੁੱਤਰ ਦੇ ਥਾਂ ਉਹ ਮੈਨੂੰ ਬੁੱਕਲ ਦਾ ਸੱਪ ਕਹਿ ਕੇ ਨਹੀਂ ਤਿਰਸਕਾਰੇਗੀ? ਕੇਦਾਰ ਦੇ ਦਿਲ ਨੂੰ ਹਰ ਵੇਲੇ ਚੂੰਡਣ ਵਾਲੀ ਇਹੋ ਚਿੰਤਾ ਨਹੀਂ ਸੀ, ਇੱਕ ਹੋਰ ਵੀ ਤੇ ਏਦੂੰ ਵੀ ਕਿਤੇ ਵੱਧ ਚੜ੍ਹ ਕੇ ਖਤਰਨਾਕ, ਜਿਸ ਦਾ ਅਸਰ ਉਸ ਦੇ ਮਨ ਤੋਂ ਛੁੱਟ ਸਰੀਰ ਉੱਤੇ ਵੀ ਪੈ ਰਿਹਾ ਸੀ। ਵੀਨਾ ਦਾ ਸਹੁਰੇ ਜਾਣ ਦਾ ਦਿਨ ਹੁਣ ਬਹੁਤ ਦੂਰ ਨਹੀਂ ਸੀ। ਕੇਦਾਰ ਜਾਣਦਾ ਸੀ ਕਿ ਵੀਨਾ ਨਾਲ ਉਸ ਦਾ ਕੀ ਰਿਸ਼ਤਾ ਹੈ, ਪਰ ਇਹ ਜਾਣਦਾ ਹੋਇਆ ਵੀ ਉਹ ਸਮਝ ਨਹੀਂ ਸੀ ਸਕਦਾ ਕਿ ਉਸ ਦੇ ਅੰਦਰ ਕੀ ਹੋ ਰਿਹਾ ਹੈ। ਭੈਣ ਨੂੰ ਸਹੁਰੇ ਤੋਰਨ ਵਿੱਚ ਜਿਹੜੀ ਖੁਸ਼ੀ ਕਿਸੇ ਵੀਰ ਨੂੰ ਹੋ ਸਕਦੀ ਹੈ, ਉਹ ਕੇਦਾਰ ਨੂੰ ਵੀ ਸੀ। ਵੀਨਾ ਸੁਹਾਗ ਦਾ ਸੁੱਖ ਰੱਜ-ਰੱਜ ਕੇ ਮਾਣੇ, ਇਹ ਕਾਮਨਾ ਵੀ ਉਸ ਦੇ ਦਿਲ ਵਿੱਚ ਕੋਈ ਘੱਟ ਨਹੀਂ ਸੀ। ਕੋਈ ਵੀ ਖੁਦਗਰਜ਼ ਲਾਲਸਾ ਉਸ ਨੂੰ ਆਪਣੇ ਅੰਦਰ ਪ੍ਰਗਟ ਰੂਪ ਵਿੱਚ ਵਿਖਾਈ ਨਹੀਂ ਸੀ ਦਿੰਦੀ। ਪਰ ਇਹ ਸਭ ਕੁਝ ਹੁੰਦਿਆਂ ਵੀ ਕੇਦਾਰ ਔਖਾ ਸੀ, ਪੀੜਤ ਤੇ ਡਾਢਾ ਤਰਸਯੋਗ। ਕਈ ਵਾਰੀ ਉਹ ਆਪਣੇ ਅੰਦਰੋਂ ਇਸ ਤਕਲੀਫ਼ ਦਾ ਕਾਰਨ ਲੱਭਣ ਦੀ ਕੋਸ਼ਿਸ਼ ਕਰਦਾ, ਦਿਲ ਦਾ ਕੋਨਾ-ਕੋਨਾ ਟਟੋਲਦਾ, ਮਤੇ ਕਿਤੇ ਕੋਈ ਚਿੰਗਾੜੀ ਲੁਕੀ ਹੋਈ ਹੋਵੇ, ਪਰ ਕੁਝ ਵੀ ਨਾ। ਫਿਰ ਇਹ ਕੀ ਹੈ? ਕਿਉਂ ਹੈ? ਕਿਸ ਤਰ੍ਹਾਂ ਦੀ ਹੈ? ਇਹ ਚੀਸ ਜਿਹੀ ਜਦ ਉੱਠਦੀ ਹੈ, ਕਿਆਮਤ ਹੀ ਲਿਆ ਦਿੰਦੀ ਹੈ। ਕੇਦਾਰ ਨੂੰ ਕੁਝ ਪਤਾ ਨਹੀਂ ਸੀ ਲੱਗਦਾ। ਮਰਜ਼ ਹੀ ਜਦ ਨਹੀਂ ਲੱਭਦੀ ਤਾਂ ਉਸ ਦਾ ਇਲਾਜ ਕਿਵੇਂ ਲੱਭ ਸਕੇ? ਇਹ ਚੀਸ ਜਿਉਂ-ਜਿਉਂ ਵੀਨਾ ਦਾ ਵਿਆਹ ਨੇੜੇ ਆਉਂਦਾ ਗਿਆ, ਬਰਾਬਰ ਵੱਧਦੀ ਗਈ ਤੇ ਅਖੀਰ ਹਾਲਤ ਇੱਥੋਂ ਤੱਕ ਪਹੁੰਚ ਗਈ ਕਿ ਕੇਦਾਰ ਦੇ ਹਰ ਸਵਾਸ ਨਾਲ, ਦਿਲ ਦੀ ਹਰ ਧੜਕਣ ਨਾਲ ਉਸ ਨੂੰ ਇਹ ਚੀਸ ਉੱਠਦੀ ਮਹਿਸੂਸ ਹੁੰਦੀ। ਖਾਸ ਕਰਕੇ ਜਦੋਂ ਵੀ ਵੀਨਾ ਦਾ ਜ਼ਿਕਰ ਆਉਂਦਾ ਜਾਂ ਵੀਨਾ ਦੀ ਸ਼ਕਲ ਸਾਹਮਣੇ ਆਉਂਦੀ, ਉਸ ਦਾ ਸਾਰਾ ਅੰਦਰਲਾ ਇਹਨਾਂ ਚੀਸਾਂ ਨਾਲ ਭਰ ਜਾਂਦਾ। ਉਹ ਤੜਪ ਉੱਠਦਾ, ਉੱਡ ਕੇ ਕਿਸੇ ਅਜਿਹੀ ਥਾਵੇਂ ਚਲੇ ਜਾਣ ਲਈ ਉਸ ਦੇ ਕਦਮ ਉੱਠ-ਉੱਠ ਪੈਂਦੇ, ਜਿੱਥੇ ਉਸ ਨੂੰ ਵੀਨਾ ਭੁੱਲ ਸਕੇ।
ਜਿਸ ਦੁਨੀਆ ਵਿੱਚ ਵੀਨਾ ਸ਼ਬਦ ਦੀ ਹੋਂਦ ਹੀ ਨਾ ਹੋਵੇ। ਵੀਨਾ ਨੇ ਅਜੇ ਤੀਕ ਆਪਣੀ ਮਾਂ ਨੂੰ ਨਹੀਂ ਸੀ ਦੱਸਿਆ ਕਿ ਕੇਦਾਰ ਦੇ ਕਹੇ ਅਨੁਸਾਰ ਉਸ ਦਾ ਪਿਤਾ ਬਿਮਾਰ ਹੈ। ਜੋ ਕੁਝ ਕੇਦਾਰ ਨੇ ਉਸ ਨੂੰ ਸਿਖਾਇਆ, ਵੀਨਾ ਨੇ ਉਹੀ ਕੁਝ ਕਿਹਾ। ਕੰਮ ਦਾ ਬਹੁਤ ਜ਼ੋਰ ਹੈ, ਕੋਸ਼ਿਸ਼ ਤਾਂ ਕਰਨਗੇ, ਪਰ ਸ਼ਾਇਦ ਵਿਆਹ ਤੇ ਨਾ ਪਹੁੰਚ ਸਕਣ ਆਦਿ। ਪਰ ਪਿਓ ਦੀ ਬਿਮਾਰੀ ਦੀ ਚਿੰਤਾ ਤੇ ਉਸ ਦੇ ਨਾ ਆ ਸਕਣ ਦੀ ਹਸਰਤ, ਇਹ ਵੀਨਾ ਲਈ ਘੱਟ ਦੁਖਦਾਈ ਨਹੀਂ ਸੀ। ਜੇ ਇੰਨੇ ਵਿੱਚ ਹੀ ਬੱਸ ਹੁੰਦੀ ਤਾਂ ਵੀਨਾ ਦੇ ਦੁੱਖ ਦਾ ਪਿਆਲਾ ਖਬਰੇ ਨਾ ਹੀ ਛਲਕਦਾ। ਪਰ ਇੱਧਰ ਕੇਦਾਰ ਦੀ ਹਾਲਤ ਨੂੰ ਉਹ ਜਿਉਂ-ਜਿਉਂ ਵੇਖਦੀ ਤੇ ਅਨੁਭਵ ਕਰਦੀ, ਉਸ ਨੂੰ ਕਿਸੇ ਭਿਆਨਕ ਤੌਖਲੇ ਦੇ ਮਾਰੂ ਪਰਛਾਵੇਂ ਵਿਖਾਈ ਦੇਣ ਲੱਗ ਪੈਂਦੇ। ਵੀਨਾ ਇਤਨੀ ਬਾਲੜੀ ਨਹੀਂ ਸੀ ਕਿ ਕੇਦਾਰ ਦੀ ਮਾਨਸਿਕ ਅਵਸਥਾ ਨੂੰ ਸਮਝ ਨਾ ਸਕਦੀ ਹੋਵੇ, ਬਲਕਿ ਕਈਆਂ ਹਾਲਤਾਂ ਵਿੱਚ ਤਾਂ ਉਹ ਕੇਦਾਰ ਨਾਲੋਂ ਵੀ ਵਧੇਰੇ ਸਮਝ ਲੈਂਦੀ ਸੀ। ਜਦੋਂ ਵੇਖਦੀ ਕਿ ਕੇਦਾਰ ਹੁਣ ਉਸ ਦੇ ਸਾਹਮਣੇ ਆਉਣ ਤੋਂ ਵੀ ਕੰਨੀ ਕਤਰਾਉਂਦਾ ਹੈ ਤੇ ਕਿਵੇਂ ਉਹ ਵਾਪਸ ਆ ਕੇ ਕੰਮ ਤੋਂ ਝਿੱਕੀ ਮੰਜੀ ਲਈ ਅੰਦਰੋਂ ਬੂਹਾ ਮਾਰ ਕੇ ਪਿਆ ਰਹਿੰਦਾ ਹੈ। ਕੇਦਾਰ ਦਾ ਧੀਰਜ ਬੰਨ੍ਹਣ ਲਈ ਵੀਨਾ ਕਈ ਉਪਰਾਲੇ ਕਰਦੀ। ਕਿਸੇ ਨਾ ਕਿਸੇ ਬਹਾਨੇ, ਖਾਸ ਕਰਕੇ ਚਾਹ ਪਿਆਉਣ ਦੇ ਬਹਾਨੇ ਉਹ ਉਸ ਨਾਲ ਇਕਾਂਤ ਵਿੱਚ ਗੱਲਾਂ ਕਰਨੀਆਂ ਚਾਹੁੰਦੀ, ਪਰ ਕੇਦਾਰ ਸੀ ਕਿ ਉਸ ਨੂੰ ਕਦੇ ਵੀ ਮੌਕਾ ਨਹੀਂ ਸੀ ਦਿੰਦਾ। ਜਦ ਕਦੇ ਵੀਨਾ ਉਸ ਨੂੰ ਬਹੁਤ ਜਿੱਦ ਕਰਦੀ ਤਾਂ ਉਹ ਖਿਝ ਕੇ ਕਹਿੰਦਾ, "ਵੀਨਾ, ਜੇ ਤੂੰ ਮੈਨੂੰ ਬਹੁਤਾ ਤੰਗ ਕਰੇਂਗੀ ਤਾਂ ਮੈਂ ਕਿਤੇ ਬਾਹਰ ਚਲਾ ਜਾਵਾਂਗਾ।" ਵੀਨਾ ਨਾਰਾਜ਼ ਤੇ ਦੁਖੀ ਹੋ ਕੇ ਮੁੜ ਆਉਂਦੀ। ਵੀਨਾ ਪ੍ਰਤੱਖ ਵੇਖ ਰਹੀ ਸੀ ਕਿ ਕੇਦਾਰ ਇਸ ਵੇਲੇ ਇੱਕ ਭਾਰੀ ਤਪੱਸਿਆ ਜਾਂ ਤਿਆਗ ਅਥਵਾ ਕੋਈ ਕਠਿਨ ਕੁਰਬਾਨੀ, ਇਹੋ ਜਿਹਾ ਹੀ ਕੁਝ ਕਰ ਰਿਹਾ ਹੈ, ਜਿਸ ਦਾ ਫਲ ਰੂਪ ਉਸ ਦੀ ਅਰੋਗਤਾ, ਉਸ ਦੇ ਦਿਲ ਦਾ ਅਮਨ ਤੇ ਉਸ ਦੀ ਜਵਾਨੀ ਆਦਿ ਸਭ ਕੁਝ ਰਸਾਤਲ ਵੱਲ ਜਾ ਰਿਹਾ ਹੈ। ਪਰ ਕੀ ਵੀਨਾ ਪਾਸ ਇਸ ਦਾ ਕੋਈ ਇਲਾਜ ਹੈ ਸੀ? ਸ਼ਾਇਦ ਇੱਕੋ, ਜਿਸ ਨੂੰ ਉਸਨੇ ਆਪਣੇ ਭਾਣੇ ਇਲਾਜ ਸਮਝਿਆ ਸੀ ਤੇ ਇਹ ਇਲਾਜ ਉਸਨੇ ਕਰਨਾ ਵੀ ਚਾਹਿਆ, ਪਰ ਕੇਦਾਰ ਨੇ ਇਸ ਨੂੰ ਪ੍ਰਵਾਨ ਨਹੀਂ ਕੀਤਾ, ਜਦ ਕਿ ਕੇਦਾਰ ਨਾਲ ਵਿਆਹ ਕਰਾਉਣ ਦਾ ਸ਼ਬਦ ਵੀਨਾ ਦੀ ਜ਼ੁਬਾਨ ਤੇ ਆਉਂਦਾ ਹੀ ਉਸਨੇ ਰੋਕ ਦਿੱਤਾ ਸੀ। ਇੱਕ ਵਾਰੀ ਫੇਰ ਆਖ ਵੇਖਾਂ, ਮਤੇ ਇਸ ਨਾਲ ਕੇਦਾਰ ਦੀ ਜਾਨ ਬਚ ਸਕਦੀ ਹੋਵੇ। ਇਹ ਖਿਆਲ ਕਈ ਵਾਰੀ ਵੀਨਾ ਦੇ ਦਿਲ ਵਿੱਚ ਉੱਠਿਆ, ਜਿਹੜਾ ਹੁਣ ਤੱਕ ਵੀ ਉੱਠ ਰਿਹਾ ਸੀ, ਪਰ ਕੇਦਾਰ ਨੇ ਉਸ ਨੂੰ ਗੱਲ ਕੱਥ ਕਰਨ ਦਾ ਉਸ ਤੋਂ ਬਾਅਦ ਕਦੀ ਮੌਕਾ ਨਹੀਂ ਸੀ ਦਿੱਤਾ। ਵੀਨਾ ਮਾਈਏ ਪਈ, ਮੇਲ ਸੱਦਿਆ ਗਿਆ, ਘਰ ਵਿੱਚ ਹਲਵਾਈ ਬਿਠਾਇਆ ਗਿਆ, ਦਰਜੀ ਬਿਠਾਇਆ ਗਿਆ, ਗਾਉਣ ਲਈ ਕੁੜੀਆਂ ਦਾ ਝੁੰਡ ਇਕੱਠਾ ਹੋਇਆ। ਕੇਦਾਰ ਨੂੰ ਵੀ ਦੁਕਾਨ ਤੋਂ ਕੁਝ ਦਿਨਾਂ ਲਈ ਛੁੱਟੀ ਲੈਣੀ ਪਈ। ਕੰਮਕਾਰ ਦਾ ਭਾਰ ਉਸ ਦੇ ਸਿਰ ਸੀ। ਉਹ ਰਾਤ ਦਿਨ ਕੰਮ ਵਿੱਚ ਜੁਟਿਆ ਰਿਹਾ। ਕਿਸੇ ਵੇਲੇ ਵੀ ਉਹ ਵਿਹਲਾ ਬੈਠਣਾ ਨਹੀਂ ਸੀ ਚਾਹੁੰਦਾ ਤੇ ਸ਼ਾਇਦ ਇਸ ਲਈ ਵੀ ਕਿ ਰੁਝੇਵੇਂ ਵਿੱਚ ਪੈ ਕੇ ਉਸ ਦੀਆਂ ਚੀਸਾਂ ਕੁਝ ਕੁ ਪਤਲੇਰੀਆਂ ਹੋ ਜਾਂਦੀਆਂ ਸਨ। ਇੱਧਰ ਕਈਆਂ ਦਿਨਾਂ ਤੋਂ ਵੀਨਾ ਨੇ ਕੇਦਾਰ ਦੀ ਸ਼ਕਲ ਨਹੀਂ ਸੀ ਵੇਖੀ। ਕਿਸੇ ਮਾਈਏ ਪਈ ਕੁੜੀ ਲਈ ਆਪਣੇ ਕਮਰੇ ਚੋਂ ਤੇ ਕੁੜੀਆਂ ਦੇ ਘੇਰੇ ਚੋਂ ਬਾਹਰ ਨਿਕਲਣਾ ਜੁਰਮ ਖਿਆਲ ਕੀਤਾ ਜਾਂਦਾ ਹੈ। ਉਸ ਦਾ ਦਿਲ ਚਾਹ ਰਿਹਾ ਸੀ ਕਿ ਕੇਦਾਰ ਕਿਤੋਂ ਆਉਂਦਾ ਜਾਂਦਾ ਹੀ ਉਸ ਵੱਲ ਝਾਤੀ ਮਾਰ ਜਾਵੇ, ਪਰ ਉਸ ਦੀ ਆਸ ਸਫਲ ਨਾ ਹੋਈ। ਕੇਦਾਰ ਨੇ ਜਿਵੇਂ ਇਸ ਕਮਰੇ ਦਾ ਰਸਤਾ ਹੀ ਛੱਡ ਦਿੱਤਾ ਸੀ। ਮਨ ਮੰਗੀ ਚੀਜ਼ ਦੀ ਅਣਹੋਂਦ ਜਿਉਂ-ਜਿਉਂ ਵੱਧਦੀ ਜਾਵੇ, ਸਾਡੀ ਮੰਗ ਵੀ ਉਸੇ ਨਾਲ ਵਾਧੇ ਤੇ ਹੁੰਦੀ ਜਾਂਦੀ ਹੈ।
ਕੇਦਾਰ ਨੂੰ ਇੱਕ ਵਾਰੀ ਮਿਲ ਕੇ ਉਸ ਨੂੰ ਆਪਣੇ ਅਮਿੱਟ ਪਿਆਰ ਦਾ ਯਕੀਨ ਕਰਾਉਣ ਅਤੇ ਉਸ ਨੂੰ ਜਿਉਂਦੇ ਰਹਿਣ ਲਈ ਪ੍ਰੇਰਨਾ ਕਰਨ ਲਈ ਵੀਨਾ ਦਾ ਦਿਲ ਕਾਹਲਾ ਹੋ ਰਿਹਾ ਸੀ ਤੇ ਇਸ ਕੰਮ ਵਿੱਚ ਜਿਉਂ-ਜਿਉਂ ਢਿੱਲ ਪੈਂਦੀ ਗਈ, ਵੀਨਾ ਦੀ ਮਿਲਨ ਤੀਬਰਤਾ ਹੋਰ ਚਮਕਦੀ ਗਈ, ਪਰ ਉਸ ਨੂੰ ਮੌਕਾ ਹੀ ਨਾ ਲੱਭ ਸਕਿਆ। ਅਖੀਰ ਜਦ ਉਸ ਦੇ ਵਿਆਹ ਵਿੱਚ ਸਿਰਫ 2 ਦਿਨ ਬਾਕੀ ਰਹਿ ਗਏ ਤੇ ਅਜੇ ਵੀ ਉਸ ਦੀ ਰੀਝ ਪੂਰੀ ਨਾ ਹੋਈ, ਤਾਂ ਵੀਨਾ ਘਬਰਾ ਉੱਠੀ। ਅੱਜ ਸਵੇਰ ਤੋਂ ਵੀਨਾ ਦਾ ਮਨ ਡਾਢਾ ਪਰੇਸ਼ਾਨ ਹੈ। ਕੁੜੀਆਂ ਨੇ ਵੀ ਬਥੇਰੀ ਕੋਸ਼ਿਸ਼ ਕੀਤੀ, ਮਾਂ ਨੇ ਵੀ ਤਰਲੇ ਕੀਤੇ, ਪਰ ਵੀਨਾ ਨੇ ਰੋਟੀ ਨਾ ਖਾਧੀ। ਸਾਰੀ ਦਿਹਾੜੀ ਉਸਨੇ ਇਹਨਾਂ ਸੋਚਾਂ ਵਿੱਚ ਗਵਾ ਦਿੱਤੀ, ਸਿਰਫ ਅੱਜ ਦਾ ਦਿਨ ਬਾਕੀ ਹੈ, ਦਿਨ ਚੜ੍ਹਦੇ ਹੀ ਮੈਂ ਕਿਸੇ ਹੋਰ ਘਰ ਵੱਲ ਜਾ ਰਹੀ ਹੋਵਾਂਗੀ। ਕੀ ਇੱਕ ਵਾਰੀ ਪਹਿਲਾਂ ਕੇਦਾਰ ਨੂੰ ਨਹੀਂ ਮਿਲ ਸਕਾਂਗੀ? ਰਾਤ ਪੈ ਗਈ। ਸਾਰਾ ਮੇਲ ਰੋਟੀ ਟੁੱਕ ਖਾ ਕੇ ਆਪੋ ਆਪਣੇ ਟਿਕਾਣੇ ਜਾ ਲੱਗਾ, ਪਰ ਕੁੜੀਆਂ ਦੀ ਢੋਲਕੀ ਪੂਰੇ ਜ਼ੋਰ ਨਾਲ ਵੱਜ ਰਹੀ ਸੀ। ਗਾਉਂਦਿਆਂ ਗਾਉਂਦਿਆਂ ਉਹਨਾਂ ਦੀਆਂ ਘੁੱਗਾਂ ਮਿਲ ਰਹੀਆਂ ਸਨ। ਢੋਲਕੀ ਵਜਾਉਣ ਵਾਲੀ ਦੀ ਬਾਂਹ ਥੱਕ ਗਈ, ਪਰ ਅਜੇ ਤੱਕ ਹਟਣ ਦਾ ਨਾਂ ਨਹੀਂ ਸਨ ਲੈਂਦੀਆਂ। ਇੱਕ ਗੀਤ ਖਤਮ ਹੁੰਦਾ ਤੇ ਝੱਟ ਦੂਜਾ ਸ਼ੁਰੂ ਹੋ ਜਾਂਦਾ। ਉਹ ਛੋਟੇ ਕਮਰੇ ਵਿੱਚ ਦਰੀ ਵਿਛੀ ਹੋਈ ਸੀ, ਜਿਸ ਉੱਤੇ 15-20 ਕੁੜੀਆਂ ਬੈਠੀਆਂ ਗਾ ਰਹੀਆਂ ਸਨ। 12 ਵੱਜ ਗਏ ਤੇ ਇਸ ਤੋਂ ਬਾਅਦ 1, ਪਰ ਗਾਣੇ ਦੀ ਮਹਿਫਲ ਵਿੱਚ ਜਰਾ ਜਿੰਨੀ ਸਥਲਤਾ ਨਾ ਆਈ। ਛੇਕੜਲਾ ਦਿਨ ਜੋ ਸੀ। ਅਖੀਰ ਵੱਡੀਆਂ ਬੁੱਢੀਆਂ ਨੇ ਗੁੱਸੇ ਹੋਣਾ ਸ਼ੁਰੂ ਕਰ ਦਿੱਤਾ, ਜਿਨ੍ਹਾਂ ਦੀ ਨੀਂਦਰ ਵਿੱਚ ਵਿਘਨ ਪੈ ਰਿਹਾ ਸੀ। ਤਾਂ ਕਿਤੇ ਜਾ ਕੇ ਸਿਲਸਿਲਾ ਬੰਦ ਹੋਇਆ। ਕਈ ਜਿਹੜੀਆਂ ਗਾਉਣ ਦੀਆਂ ਬਹੁਤ ਸ਼ੌਕੀਨ ਸਨ, ਉਹਨਾਂ ਨੇ ਤਾਂ ਅੱਜ ਦੀ ਸਾਰੀ ਰਾਤ ਹੀ ਇਸੇ ਤਰ੍ਹਾਂ ਬਿਤਾ ਦੇਣ ਦਾ ਫੈਸਲਾ ਕਰ ਲਿਆ ਸੀ। ਪਰ ਦੂਜੇ ਕਮਰੇ ਵਿੱਚੋਂ ਆ ਰਹੀਆਂ ਝਿੜਕਾਂ ਨੇ ਉਹਨਾਂ ਦੀ ਕੋਈ ਪੇਸ਼ ਨਾ ਜਾਣ ਦਿੱਤੀ। ਆਂਢੋ ਗੁਆਂਢੋਂ ਜਿਹੜੀਆਂ ਪੰਜ ਸੱਤ ਆਈਆਂ ਹੋਈਆਂ ਸਨ, ਉਹ ਘਰੋ ਘਰੀ ਚਲੀਆਂ ਗਈਆਂ। ਬਾਕੀ ਮੇਲ ਵਾਲੀਆਂ ਕੁੜੀਆਂ ਥਾਉਂ ਥਾਈਂ ਲੇਟ ਗਈਆਂ। ਕੁੜੀਆਂ ਦੇ ਘੇਰੇ ਵਿੱਚ ਸੁੱਤੀ ਹੋਈ ਵੀਨਾ ਇਸ ਵੇਲੇ ਆਪਣੇ ਭਵਿੱਖ ਨੂੰ ਸ਼ਾਇਦ ਕਲਪਨਾ ਦੀਆਂ ਅੱਖਾਂ ਨਾਲ ਵੇਖ ਰਹੀ ਸੀ। ਹੌਲੀ-ਹੌਲੀ ਸਭ ਕੁੜੀਆਂ ਨੀਂਦਰ ਦੀ ਮਿੱਠੀ ਗੋਦ ਵਿੱਚ ਘੂਕ ਸੌਂ ਗਈਆਂ, ਪਰ ਵੀਨਾ ਅਜੇ ਤੱਕ ਜਾਗਦੀ ਸੀ। ਉਸ ਦੇ ਸਾਹਮਣੇ ਜਾਲੇ ਵਿੱਚ ਨਿੰਮੀ-ਨਿੰਮੀ ਲਾਲਟਨ ਜਗ ਰਹੀ ਸੀ, ਜਿਸ ਦੀ ਬੱਤੀ ਸੌਣ ਤੋਂ ਪਹਿਲਾਂ ਕਿਸੇ ਕੁੜੀ ਨੇ ਨੀਵੀਂ ਕਰ ਦਿੱਤੀ ਸੀ। ਵੀਨਾ ਦੀ ਨਜ਼ਰ ਇਸ ਵੇਲੇ ਨਿੰਮੀ ਲਾਟ ਉੱਤੇ ਜੰਮੀ ਹੋਈ ਸੀ। ਸਾਰੇ ਕਮਰੇ ਵਿੱਚ ਹਨੇਰਾ ਸੀ। ਸਿਰਫ ਇਸ ਲਾਲਟਨ ਦੁਆਲੇ ਹੀ ਪਤਲਾ ਜਿਹਾ ਚਾਨਣ ਦਾ ਘੇਰਾ ਵਿਖਾਈ ਦੇ ਰਿਹਾ ਸੀ। ਸੁੱਤਿਆਂ-ਸੁੱਤਿਆਂ ਉਸ ਨੂੰ ਕੁਝ ਖਿਆਲ ਆਇਆ। ਉਹ ਉੱਠ ਕੇ ਬੈਠ ਗਈ ਤੇ ਫਿਰਤੂ ਜਿਹੀ ਨਜ਼ਰ ਨਾਲ ਉਸਨੇ ਸਾਰੀਆਂ ਸੁੱਤੀਆਂ ਹੋਈਆਂ ਵੱਲ ਤੱਕਿਆ। ਫਿਰ ਉਸਨੇ ਆਪਣੇ ਪਾਸੇ ਲੇਟੀ ਹੋਈ ਵਿੱਦਿਆ ਵੱਲ ਨਜ਼ਰ ਫੇਰੀ, ਜਿਹੜੀ ਸ਼ਾਇਦ ਮੱਛਰ ਲੜਨ ਕਰਕੇ ਗੱਲ੍ਹ ਨੂੰ ਖੁਰਕਦੀ ਹੋਈ ਪਾਸਾ ਪਰਤ ਰਹੀ ਸੀ। ਵੀਨਾ ਨੇ ਉਸ ਦਾ ਹੱਥ ਫੜ ਕੇ ਇੱਕ ਦੋ ਵਾਰੀ ਹਿਲਾਇਆ। ਉਹ ਅੱਖਾਂ ਖੋਲ੍ਹ ਕੇ ਵੀਨਾ ਵੱਲ ਤੱਕੀ। ਵੀਨਾ ਨੇ ਉਸ ਨੂੰ ਉਠਾਲ ਕੇ ਇਸ਼ਾਰੇ ਨਾਲ ਆਪਣੇ ਮਗਰ ਆਉਣ ਨੂੰ ਕਿਹਾ ਤੇ ਲਾਲਟਨ ਚੁੱਕ ਕੇ ਕਮਰੇ ਤੋਂ ਬਾਹਰ ਨਿਕਲੀ। ਚੁੱਪ ਚਪਾਤੀ ਵਿੱਦਿਆ ਵੀ ਉਸ ਦੇ ਪਿੱਛੇ ਤੁਰ ਪਈ। ਬਾਹਰ ਪੌੜੀਆਂ ਕੋਲ ਜਾ ਕੇ ਉਸਨੇ ਵਿੱਦਿਆ ਦੇ ਕੰਨ ਵਿੱਚ ਕਿਹਾ, "ਮੈਂ ਉੱਪਰ ਜਾ ਕੇ ਬਰਸਾਤੀ ਵਿੱਚ ਬੈਠਣੀ ਆਂ, ਤੂੰ ਜਾ ਕੇ ਭਰਾ ਜੀ ਨੂੰ ਸੱਦ ਲਿਆ।" ਜਦ ਵਿੱਦਿਆ ਜਾਣ ਲੱਗੀ ਤਾਂ ਇਤਨਾ ਵੀਨਾ ਨੇ ਹੋਰ ਕਹਿ ਦਿੱਤਾ, "ਮੇਰਾ ਨਾਂ ਨਾ ਲਈਂ, ਆਖੀਂ ਬੇਜੀ ਬੁਲਾਉਂਦੇ ਨੇ।" ਵੀਨਾ ਬਰਸਾਤੀ ਵਿੱਚ ਜਾ ਪਹੁੰਚੀ। ਉੱਥੇ ਇੱਕ ਢਿੱਲੜ ਜਿਹਾ ਮੰਜਾ ਖੜ੍ਹਾ ਕੀਤਾ ਹੋਇਆ ਸੀ, ਜਿਸ ਨੂੰ ਡਾਹ ਕੇ ਬੈਠ ਗਈ। ਥੋੜ੍ਹੀ ਦੇਰ ਬਾਅਦ ਉਸ ਨੂੰ ਕਿਸੇ ਦੇ ਪੈਰਾਂ ਦਾ ਖੜਾਕ ਸੁਣਾਈ ਦਿੱਤਾ।
"ਕਿੱਥੇ ਨੇ ਬੇਜੀ?" ਕੇਦਾਰ ਨੇ ਜਦ ਉਮੀਦ ਤੋਂ ਉਲਟ ਮਾਇਆ ਦੀ ਥਾਂ ਵੀਨਾ ਨੂੰ ਵੇਖਿਆ ਤਾਂ ਉਸ ਨੂੰ ਇਹ ਸਵਾਲ ਕੀਤਾ। "ਬੇਜੀ ਨੇ ਨਹੀਂ, ਮੈਂ ਸੱਦਿਆ ਸੀ। ਬੈਠ ਜਾਓ ਜ਼ਰਾ।" "ਪਰ ਵਿੱਦਿਆ ਤੇ ਕਹਿੰਦੀ ਸੀ।" "ਮੈਂ ਹੀ ਉਸ ਨੂੰ ਕਿਹਾ ਸੀ, ਮੇਰਾ ਨਾਂ ਨਾ ਲਵੇ। ਜੇ ਮੇਰਾ ਨਾਂ ਲੈਂਦੀ ਤਾਂ ਮੈਨੂੰ ਪਤਾ ਸੀ ਤੁਸੀਂ ਨਹੀਂ ਸੀ ਆਉਣਾ।" ਕੇਦਾਰ ਵੀਨਾ ਤੋਂ ਜ਼ਰਾ ਪਰੇ ਹੋ ਕੇ ਮੰਜੇ ਦੀ ਹੀਂਹ ਤੇ ਬੈਠ ਗਿਆ। ਉਸਨੇ ਪੁੱਛਣਾ ਚਾਹਿਆ, ਰਾਤ ਦੇ 2 ਵਜੇ ਇਹੋ ਜਿਹਾ ਕਿਹੜਾ ਕੰਮ ਆ ਪਿਆ ਸੀ, ਪਰ ਕੁਝ ਵੀ ਉਸ ਦੇ ਮੂੰਹੋਂ ਨਾ ਨਿਕਲ ਸਕਿਆ। ਜੋ ਕੁਝ ਉਹ ਆਪਣੇ ਸਾਹਮਣੇ ਵੇਖ ਰਿਹਾ ਸੀ, ਇਸ ਦ੍ਰਿਸ਼ ਨੇ ਸ਼ਾਇਦ ਉਸ ਦੀ ਜ਼ੁਬਾਨ ਫੜ ਲਈ ਸੀ। ਵੀਨਾ ਨੇ ਸੂਹਾ ਸਾਲੂ ਲਿਆ ਹੋਇਆ ਸੀ। ਉਸ ਦੇ ਗੋਰੇ ਕੋਮਲ ਹੱਥਾਂ ਉੱਤੇ ਮਹਿੰਦੀ ਦਾ ਗੂੜ੍ਹਾ ਰੰਗ ਲਾਲਟਨ ਦੀ ਰੌਸ਼ਨੀ ਵਿੱਚ ਲਿਸ਼ਕ ਰਿਹਾ ਸੀ। ਜਦ ਉਹ ਬਾਂਹ ਨੂੰ ਹਿਲਾਉਂਦੀ ਤਾਂ ਉਸ ਦੇ ਗੁੱਟ ਨਾਲ ਬੰਨ੍ਹੇ ਗਾਨੇ ਦੀਆਂ ਕੌਡੀਆਂ ਹਿੱਲਦੀਆਂ ਤੇ ਨਾਲ ਹੀ ਅਰਕਾਂ ਤੱਕ ਰੱਤਾ ਚੂੜਾ ਵੱਜ ਉੱਠਦਾ। ਸਿਰ ਤੇ ਫੁੱਲ ਚੌਂਕ ਹੋਣ ਕਰਕੇ ਉਸ ਦਾ ਕੱਦ ਪਹਿਲਾਂ ਨਾਲੋਂ ਉਚੇਰਾ ਹੋ ਗਿਆ ਜਾਪਦਾ ਸੀ। ਵੀਨਾ ਨੇ ਲਾਲਟਨ ਬੁਝਾ ਦਿੱਤੀ, ਮਤੇ ਕੋਈ ਵੇਖ ਨਾ ਲਵੇ। "ਤੁਹਾਨੂੰ ਗੁੱਸਾ ਤੇ ਨਹੀਂ ਲੱਗਾ, ਕੁਵੇਲੇ ਮੈਂ ਤੁਹਾਡੀ ਨੀਂਦਰ ਖਰਾਬ ਕੀਤੀ ਏ?" ਵੀਨਾ ਨੇ ਉਸ ਦੇ ਮੁਰਝਾਏ ਚਿਹਰੇ ਉੱਤੇ ਨਜ਼ਰ ਗੱਡ ਕੇ ਪੁੱਛਿਆ। ਇਸ ਦੇ ਉੱਤਰ ਵਿੱਚ ਕੇਦਾਰ ਦਾ ਦਿਲ ਕਹਿ ਰਿਹਾ ਸੀ, ਨੀਂਦਰ ਆਈ ਹੀ ਕਿਸ ਨੂੰ ਸੀ, ਪਰ ਉਸਨੇ ਹੋਂਠਾਂ ਵਿੱਚੋਂ ਕੁਝ ਨਾ ਕੱਢਿਆ। "ਬੋਲਣਾ ਨਹੀਂ ਭਰਾ ਜੀ?" ਐਤਕੀਂ ਵੀਨਾ ਦੀ ਜ਼ੁਬਾਨ ਵਿੱਚ, ਉਸ ਦੇ ਗਲੇ ਵਿੱਚ ਤੇ ਉਸ ਦੀਆਂ ਅੱਖਾਂ ਵਿੱਚ ਇੱਕੋ ਚੀਜ਼ ਸੀ, ਪਿਆਰ ਦਾ ਗੂੜ੍ਹਾ ਰੰਗ। ਉਸ ਦੇ ਹੱਥਾਂ ਉੱਤੇ ਲੱਗੀ ਹੋਈ ਮਹਿੰਦੀ ਨਾਲੋਂ ਵੀ ਗੂੜ੍ਹਾ। ਕਈ ਦਿਨਾਂ ਤੋਂ ਇਸਤਰੀ ਸੁਭਾਅ ਨੇ ਉਸ ਦੇ ਦਿਲ ਅੱਗੇ ਸੰਗ ਦੀ ਜਿਹੜੀ ਕੰਧ ਉਸਾਰੀ ਹੋਈ ਸੀ, ਪਿਆਰ ਦੇ ਤੇਜ਼ ਹੜ੍ਹ ਅੱਗੇ ਉਹ ਕੰਧ ਇੱਕਦਮ ਰੁੜ੍ਹ-ਪੁੜ੍ਹ ਗਈ। ਕੇਦਾਰ ਦੀ ਜ਼ੁਬਾਨ ਜਦ ਫੇਰ ਵੀ ਨਾ ਖੁੱਲ੍ਹੀ ਤਾਂ ਵੀਨਾ ਸਰਕ ਕੇ ਉਸ ਦੇ ਨਾਲ ਜਾ ਲੱਗੀ ਤੇ ਉਸ ਦਾ ਹੱਥ ਆਪਣੇ ਦੋਹਾਂ ਹੱਥਾਂ ਵਿੱਚ ਫੜ ਕੇ ਤਰਲੇ ਭਰੀ ਆਵਾਜ਼ ਵਿੱਚ ਬੋਲੀ, "ਭਰਾ ਜੀ, ਹੁਣ ਤੇ ਬੋਲੋ, ਹੁਣ ਤੇ ਮੈਂ ਚਲੀ ਜਾਣਾ ਏ।" ਤੇ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਕੇਦਾਰ ਨੇ ਇਸ ਤਰ੍ਹਾਂ ਅੱਖਾਂ ਝਪਕੀਆਂ ਜਿਵੇਂ ਕਿਸੇ ਨੇ ਠੰਡੇ ਪਾਣੀ ਦਾ ਛਿੱਟਾ ਮਾਰ ਕੇ ਉਸ ਨੂੰ ਨੀਂਦਰ 'ਚੋਂ ਜਗਾ ਦਿੱਤਾ ਹੋਵੇ। ਉਹ ਬੋਲਿਆ, "ਕੀ ਪੁੱਛਨੀ ਏਂ ਵੀਨੀ?" "ਤੁਸੀਂ ਕਿਹੜੀ ਗੱਲੋਂ ਗੁੱਸੇ ਹੋ ਮੇਰੇ ਨਾਲ?" ਇੱਕ ਵਾਰੀ ਫੇਰ ਕੇਦਾਰ ਉੱਤੇ ਖਾਮੋਸ਼ੀ ਛਾ ਗਈ। ਵੀਨਾ ਦੇ ਇਸ ਛੋਟੇ ਜਿਹੇ ਪ੍ਰਸ਼ਨ ਦਾ ਉੱਤਰ ਜੇ ਕੋਈ ਉਸ ਪਾਸ ਹੈ ਸੀ ਤਾਂ ਇਹੋ, ਜੋ ਕੁਝ ਉਸਨੇ ਕਿਹਾ, "ਕੌਣ ਕਹਿੰਦਾ ਵੀਨੀ?" "ਛੱਡੋ ਵੀ ਮੂੰਹ ਰੱਖਣੀਆਂ ਗੱਲਾਂ।" ਵੀਨਾ ਦੇ ਤਰਲੇ ਵਿੱਚ ਐਤਕੀਂ ਪੱਥਰ ਗਾਲ ਸ਼ਕਤੀ ਸੀ। "ਮੈਂ ਐਡੀ ਅਣਜਾਣੀ ਤੇ ਨਹੀਂ।" ਵੀਨਾ ਦੇ ਚਿਹਰੇ ਉੱਤੇ ਅੱਜ ਬਾਲ ਸਰਲਤਾ ਦੇ ਥਾਂ ਡੂੰਘੀ ਗੰਭੀਰਤਾ ਸੀ। ਉਸ ਦੇ ਉਪਰੋਕਤ ਵਾਕ ਨਾਲ ਕੇਦਾਰ ਦਾ ਦਿਲ, ਜਿਹੜਾ ਉਸਨੇ ਸਬਰ ਤੇ ਧੀਰਜ ਦੇ ਬੰਨ੍ਹ ਮਾਰ ਕੇ ਰੋਕਿਆ ਹੋਇਆ ਸੀ, ਸੱਚਮੁੱਚ ਪੰਘਰ ਕੇ ਵਹਿ ਤੁਰਿਆ। ਸ਼ਾਇਦ ਉਹ ਜੋ ਕੁਝ ਜਿਉਂਦੇ ਜੀ ਆਪਣੇ ਸੀਨੇ ਵਿੱਚੋਂ ਨਹੀਂ ਸੀ ਕੱਢਣਾ ਚਾਹੁੰਦਾ, ਉਹ ਕਿਸੇ ਅਮੋੜ ਤਾਕਤ ਨੇ ਉਸ ਦੀ ਜ਼ੁਬਾਨੋਂ ਕਢਾ ਦਿੱਤਾ। "ਵੀਨੀ, ਮੈਂ ਨਹੀਂ ਦੱਸ ਸਕਦਾ।" "ਮੇਰੀ ਚੰਗੀ ਵੀਨੀ, ਇਸ ਬਾਰੇ ਮੇਰੇ ਕੋਲੋਂ ਕੁਝ ਨਾ ਪੁੱਛ, ਮੈਂ ਤੇਰੇ ਅੱਗੇ ਵਾਸਤਾ ਪਾ ਕੇ ਕਹਿਨਾਂ।" "ਨਾ ਪੁੱਛਾਂ? ਇਹ ਜਾਣਦੀ ਹੋਈ ਵੀ ਕਿ ਤੁਹਾਡੇ ਦਿਲ ਵਿੱਚ ਕੀ ਕੁਝ ਹੈ, ਕੀਕਰ ਨਾ ਪੁੱਛਾਂ? ਪਰ ਭਰਾ ਜੀ, ਇਹ ਕੀ?" ਵੀਨਾ ਉਸ ਦੇ ਹੋਰ ਨੇੜੇ ਹੋ ਕੇ, ਇੱਥੋਂ ਤੱਕ ਕਿ ਮੂੰਹ ਪਾਸ ਮੂੰਹ ਲੈ ਜਾ ਕੇ ਬੋਲੀ।
ਤੁਸਾਂ ਸ਼ਰਾਬ ਪੀਤੀ ਏ? ਤੁਹਾਡੇ ਮੂੰਹ ਚੋਂ। ਵਿੱਚੋਂ ਹੀ ਕੇਦਾਰ ਬੋਲਿਆ, ਬੇਸ਼ੱਕ ਵੀਨੀ, ਮੈਂ ਸ਼ਰਾਬ ਪੀਤੀ ਏ, ਪਰ ਕਿਉਂ? ਇਸ ਲਈ ਕਿ ਤੈਨੂੰ ਭੁੱਲ ਸਕਾਂ ਤੇ ਤੂੰ ਮੈਨੂੰ ਨਫ਼ਰਤ ਕਰ ਸਕੇ। ਭਰਾ ਜੀ, ਤੁਸੀਂ ਇਹ ਕੀ ਕਹਿ ਰਹੇ ਹੋ? ਕੁਝ ਨਹੀਂ ਵੀਨੀ, ਮੈਂ ਤੇਰੇ ਕੋਲੋਂ ਮਾਫ਼ੀ ਮੰਗਣਾ ਜੇ ਮੇਰੇ ਮੂੰਹੋਂ ਕੁਝ। ਤੇ ਗੱਲ ਖਤਮ ਕਰਨ ਤੋਂ ਪਹਿਲਾਂ ਹੀ ਉੱਠ ਕੇ ਬਾਹਰ ਵੱਲ ਤੁਰ ਪਿਆ, ਪਰ ਵੀਨਾ ਨੇ ਉਸ ਦੀ ਬਾਂਹ ਫੜ ਕੇ ਫੇਰ ਉੱਥੇ ਬਿਠਾ ਲਿਆ। ਕੀ ਕਿਹਾ ਜੇ? ਮੈਂ ਤੁਹਾਨੂੰ ਨਫ਼ਰਤ ਕਰਾਂ? ਤੇ ਰੋਕਦਿਆਂ ਰੋਕਦਿਆਂ ਵੀ ਵੀਨਾ ਦੀ ਹਿੱਕ ਚੋਂ ਗਰਮ-ਗਰਮ ਹਵਾ ਦਾ ਇੱਕ ਬੁੱਲਾ ਨਿਕਲ ਕੇ ਬਰਸਾਤੀ ਦੀ ਖਾਮੋਸ਼ੀ ਵਿੱਚ ਰਲ ਗਿਆ। ਹਾਂ, ਤੇ ਮੈਂ ਸਿਗਰਟ ਵੀ ਪੀਣੇ ਇਸੇ ਕਰਕੇ ਸ਼ੁਰੂ ਕੀਤੇ ਸਨ। ਜਾ ਵੀਨੀ, ਰੱਬ ਦੇ ਵਾਸਤੇ ਮੇਰੇ ਕੋਲੋਂ ਹੋਰ ਕੁਝ ਨਾ ਪੁੱਛੀਂ, ਨਹੀਂ ਤੇ ਮੇਰਾ ਦਿਲ ਪਾਟ ਜਾਏਗਾ। ਵੀਨੀ, ਰੋ ਨਾ ਮੇਰੀ ਚੰਗੀ ਵੀਨੀ, ਅੱਥਰੂ ਵਿਖਾ ਕੇ ਮੇਰਾ। ਕੇਦਾਰ ਦੀ ਆਵਾਜ਼ ਰੁਕ ਗਈ। ਉਹ ਵੀਨਾ ਪਾਸੋਂ ਹੱਥ ਛੁਡਾ ਕੇ ਪਰਲੀ ਨੁੱਕਰ ਨਾਲ ਜਾ ਲੱਗਾ। ਵੀਨਾ ਭੱਜ ਕੇ ਉਸ ਪਾਸ ਪਹੁੰਚੀ ਤੇ ਐਤਕੀਂ ਉਸ ਨੂੰ ਜੱਫੀ ਭਰ ਕੇ ਕੁਝ ਬੋਲਣ ਲਈ ਉਸਨੇ ਸਿਰ ਚੁੱਕਿਆ, ਪਰ ਆਵਾਜ਼ ਸ਼ਾਇਦ ਉਸ ਦੇ ਬੁੱਲ੍ਹਾਂ ਨਾਲ ਟਕਰਾ ਕੇ ਫੇਰ ਪਿਛਾਂਹ ਮੁੜ ਗਈ। ਕੇਦਾਰ ਨੇ ਉਸ ਦੇ ਸਿਰ ਨੂੰ ਬਾਂਹ ਵਿੱਚ ਘੁੱਟ ਲਿਆ ਤੇ ਰੱਜਵਾਂ ਪਿਆਰ ਦਿੰਦਿਆਂ ਕਿਹਾ, ਵੀਨੀ, ਪ੍ਰਮਾਤਮਾ ਤੇਰਾ ਸੁਹਾਗ ਅਟੱਲ ਰੱਖੇ, ਤੇਰੇ ਵੱਲੋਂ ਠੰਡੀ ਵਾ ਆਉਂਦੀ ਰਹੇ, ਮੇਰੇ ਲਈ ਇਤਨਾ ਹੀ ਕਾਫ਼ੀ ਹੈ। ਉਹ ਵੀਨਾ ਨੂੰ ਆਪਣੇ ਸਰੀਰ ਨਾਲੋਂ ਪਰੇ ਹਟਾਉਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਵੀਨਾ ਨੇ ਉਸ ਦੇ ਲੱਕ ਦੁਆਲੇ ਬਾਹਾਂ ਪਾ ਕੇ ਹੱਥਾਂ ਦੀ ਕੰਗੜੀ ਇੰਨੀ ਮਜ਼ਬੂਤ ਕੀਤੀ ਹੋਈ ਸੀ ਕਿ ਉਸ ਨੂੰ ਛੁਡਾ ਨਾ ਸਕਿਆ। ਵੀਨਾ ਇਸ ਵੇਲੇ ਨਿਰਵਾਕ ਸੀ, ਭਾਵੇਂ ਉਸ ਦਾ ਦਿਲ ਅੱਥਰੂਆਂ ਦੀ ਬੋਲੀ ਵਿੱਚ ਬਹੁਤ ਕੁਝ ਕਹਿ ਰਿਹਾ ਸੀ। ਤੇਰੇ ਹਟਕੋਰਿਆਂ ਦੀ ਆਵਾਜ਼ ਦੂਰ-ਦੂਰ ਤੱਕ ਸੁਣਾਈ ਦੇ ਰਹੀ ਹੈ ਵੀਨੀ, ਬਸ ਕਰ। ਮੈਂ ਜਿੱਚਰ ਜੀਆਂਗਾ, ਸਿਰਫ਼ ਤੇਰੇ ਲਈ ਜੀਆਂਗਾ। ਮੈਂ ਕੋਸ਼ਿਸ਼ ਕਰਾਂਗਾ ਕਿ ਜਿਉਂਦਾ ਰਹਾਂ। ਤੁਹਾਡੀ ਹਾਲਤ ਵੇਖ ਕੇ ਮੈਨੂੰ ਡਰ ਲੱਗ ਰਿਹਾ ਏ, ਵੀਨਾ ਨੇ ਦਰਦ ਵਿੱਚ ਗੜੂੰਦ ਹੋ ਕੇ ਕਿਹਾ। ਡਰ? ਕੇਦਾਰ ਦੇ ਸ਼ਬਦਾਂ ਵਿੱਚ ਤਸੱਲੀ ਦਾ ਰੰਗ ਸੀ। ਕਿਸ ਗੱਲ ਦਾ ਡਰ ਵੀਨੀ? ਵੀਨੀ ਜੋ ਕੁਝ ਇਸ ਦੇ ਉੱਤਰ ਵਿੱਚ ਕਹਿਣ ਲੱਗੀ ਸੀ, ਕਹਿ ਨਾ ਸਕੀ, ਪਰ ਉਸ ਦਾ ਦਿਲ ਪੁਕਾਰ ਰਿਹਾ ਸੀ, ਤੁਸੀਂ ਪੈਰੋਂ ਪੈਰ ਮੌਤ ਵੱਲ ਜਾ ਰਹੇ ਹੋ ਭਰਾ ਜੀ। ਪਤਾ ਨਹੀਂ ਕੇਦਾਰ ਨੇ ਉਸ ਦੇ ਦਿਲ ਦੀ ਆਵਾਜ਼ ਸੁਣੀ ਕਿ ਨਹੀਂ, ਸ਼ਾਇਦ ਸੁਣ ਹੀ ਲਈ ਹੋਵੇਗੀ। ਜੇ ਨਾ ਸੁਣਦਾ ਤਾਂ ਉਹ ਇਹ ਕਿਉਂ ਕਹਿੰਦਾ, ਵੀਨੀ, ਮੈਂ ਕੋਸ਼ਿਸ਼ ਕਰਾਂਗਾ ਕਿ ਜਿਉਂਦਾ ਰਹਾਂ। ਭਰਾ ਜੀ, ਵੀਨਾ ਚਿੱਲਾਈ। ਛੱਡ ਦੇ ਚੰਗੀ ਵੀਨੀ, ਤੇਰੀ ਆਵਾਜ਼ ਦੂਰ-ਦੂਰ ਤੱਕ ਸੁਣਾਈ ਦਿੰਦੀ ਏ। ਨਹੀਂ ਵੀਨੀ, ਛੱਡ ਦੇ ਮੈਨੂੰ। ਵੀਨਾ ਦੀਆਂ ਬਾਹਾਂ ਸਿੱਥਲ ਹੋ ਕੇ ਪਾਸਿਆਂ ਨਾਲ ਲਮਕ ਗਈਆਂ। ਬਰਸਾਤੀ ਦੀ ਕੰਧ ਨਾਲ ਸਿਰ ਜੋੜ ਕੇ ਵੀਨਾ ਰੋ ਰਹੀ ਸੀ। ਰੋਂਦਿਆਂ-ਰੋਂਦਿਆਂ ਅਚਾਨਕ ਉਸਨੇ ਸਿਰ ਚੁੱਕਿਆ, ਸ਼ਾਇਦ ਦਿਲ ਵਿੱਚ ਕੋਈ ਦ੍ਰਿੜ ਫੈਸਲਾ ਕਰਕੇ, ਸ਼ਾਇਦ ਅੰਤਮ ਫੈਸਲਾ ਕਰਕੇ। ਉਹ ਬੋਲ ਉੱਠੀ, ਮੈਂ ਉਹ ਲਫ਼ਜ਼ ਵਾਪਸ ਲੈਂਦੀ ਹਾਂ ਜਿਹੜਾ ਤੁਸਾਂ ਉਦਣ ਕਹਾਇਆ ਸੀ, ਭਰਾ ਜੀ ਕਹਿ ਕੇ ਸੱਦਾਂ। ਮੈਨੂੰ ਇਸ ਚੂੜੇ ਦੀ, ਇਸ ਗਾਨੇ ਦੀ ਕੋਈ ਪਰਵਾਹ ਨਹੀਂ। ਮੈਂ ਤੁਹਾਡੇ ਨਾਲ। ਕਹਿੰਦੀ-ਕਹਿੰਦੀ ਵੀਨਾ ਆਪਣੇ ਚੌਹੇਂ ਪਾਸੇ ਤੱਕੀ। ਉਸ ਦੇ ਅੰਦਰੋਂ ਕੁਝ ਬੋਲ ਉੱਠਿਆ, ਝੱਲੀ ਵੀਨਾ, ਕਿਸ ਨੂੰ ਕਹਿ ਰਹੀ ਹੈਂ? ਤੇ ਉਸਨੇ ਇਸ ਹਨੇਰੀ ਬਰਸਾਤੀ ਵਿੱਚ ਹੋਰ ਚੰਗੀ ਤਰ੍ਹਾਂ ਅੱਖਾਂ ਗੱਡ ਕੇ ਚੌਂ ਪਾਸੇ ਤੱਕਿਆ, ਪਰ ਕੇਦਾਰ ਕਿਤੇ ਨਹੀਂ ਸੀ। ਉਹ ਵਾਪਸ ਜਾ ਚੁੱਕਾ ਸੀ। ਵੀਨਾ ਦੀਆਂ ਲੱਤਾਂ ਵਿੱਚ ਇਸ ਵੇਲੇ ਇਤਨਾ ਵੀ ਸਾਹ ਸੱਤ ਨਹੀਂ ਸੀ ਕਿ ਪੌੜੀਆਂ ਉਤਰ ਸਕਦੀ। ਕੰਧ ਨੂੰ ਫੜ ਕੇ ਉਹ ਹੇਠਾਂ ਉਤਰੀ। ਜਿੱਥੋਂ ਉੱਠ ਕੇ ਗਈ ਸੀ, ਉੱਥੇ ਹੀ ਜਾ ਕੇ ਲੇਟ ਗਈ। ਹੇਠਾਂ ਗਲੀ ਵਿੱਚ ਹੂ-ਹੂ ਕਰਦੇ ਇੱਕ ਦੋ ਕੁੱਤੇ ਰੋ ਰਹੇ ਸਨ।
ਇਸ ਬਦਸ਼ਗਨੀ ਆਵਾਜ਼ ਤੋਂ ਬਚਣ ਲਈ ਵੀਨਾ ਨੇ ਕੰਨਾਂ ਵਿੱਚ ਉਂਗਲਾਂ ਦੇ ਲਈਆਂ, ਪਰ ਫਿਰ ਵੀ ਉਹ ਨਹਿਸ਼ ਆਵਾਜ਼ ਉਸ ਨੂੰ ਸੁਣਾਈ ਦੇਣੋਂ ਨਾ ਰੁਕੀ। ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ 15ਵਾਂ। ਜਿਹੜੇ ਜਿਹੜੇ ਦੋਸਤ ਆਪਣੇ ਇਸ ਚੈਨਲ ਨੂੰ ਦੇਖਦੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।